ਅੱਜ ਮਿਤੀ ਇੱਕ ਤਿੰਨ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸਾਡੀ ਟੀਮ ਪਹੁੰਚੀ ਵਿਸ਼ਵ ਪ੍ਰਸਿੱਧ ਡੇਰਾ ਭਗਵਾਨ ਵਾਲਮੀਕ ਜੀ ਯੋਗ ਆਸ਼ਰਮ ਡੇਰਾ ਇੱਕ ਸੌ ਅੱਠ ਸਵਾਮੀ ਲਾਲ ਨਾਥ ਜੀ ਮਹਾਰਾਜ ਰਹੀਮ ਪੁਰ ਵਿਖੇ, ਜਿਹੜਾ ਕਿ ਕਾਲਾ ਸੰਘਿਆ ਰੋਡ ਨੇੜੇ ਪਿੰਡ ਉੱਗੀ ਵਾਲੇ ਅੱਡੇ ਦੇ ਬਿਲਕੁਲ ਲਾਗੇ ਪੈਂਦਾ ਹੈ। ਇੱਥੋਂ ਦਾ ਵਾਤਾਵਰਣ ਬਹੁਤ ਹੀ ਪੀਸਫੁਲ ਅਤੇ ਮਨ ਨੂੰ ਸ਼ਾਂਤ ਕਰ ਦੇਣ ਵਾਲਾ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੋਂ ਦੇ ਮੁੱਖ ਸੇਵਾਦਾਰ ਅਤੇ ਡੇਰੇ ਦੇ ਸੰਚਾਲਕ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਲ ਯੋਗੀ ਸਵਾਮੀ ਪ੍ਰਗਟਨਾਥ ਜੀ ਨੇ ਇਸ ਡੇਰੇ ਵਿਖੇ ਤੋਂ ਭਗਵਾਨ ਵਾਲਮੀਕ ਨਾਮ ਲੇਵਾ ਸੰਗਤਾਂ ਵਾਸਤੇ ਬਿਲਕੁਲ ਨਿਸ਼ੁਲਕ ਅਤੇ ਫ੍ਰੀ ਬੱਸ ਸੇਵਾ ਭਗਵਾਨ ਵਾਲਮੀਕ ਤੀਰਥ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੂੰ ਚਲਾਈ ਹੈ ਅਤੇ ਸੂਬਾ ਪੰਜਾਬ ਵਿੱਚੋਂ ਕਿਤੋਂ ਵੀ ਸੰਗਤਾਂ ਇਸ ਡੇਰੇ ਤੋਂ ਭਗਵਾਨ ਵਾਲਮੀਕ ਤੀਰਥ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੂੰ ਜਾ ਸਕਦੀਆਂ ਨੇ। ਸੋ ਕੀ ਆਖਿਆ ਡੇਰੇ ਦੇ ਮਹਾਂਪੁਰਖਾਂ ਨੇ ਡੇਰੇ ਬਾਰੇ, ਤੁਸੀਂ ਵੀ ਸੁਣੋ।
KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਰਹੀਮ ਪੁਰ ਦੀਆਂ ਔਰ ਡੇਰਾ ਅ, ਸਵਾਮੀ ਲਾਲ ਨਾਥ ਜੀ ਵਿਖੇ ਅਸੀਂ ਮੌਜੂਦ ਹਾਂ। ਸੋ ਸਾਡੇ ਦਰਮਿਆਨ ਸੇਵਾਦਾਰ ਇੱਥੋਂ ਦੇ ਜਿਹੜੇ ਅ, ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਬਾਬਾ ਜੀ।
ਹਾਂਜੀ ਅ, ਬਾਬਾ ਜੀ, ਇਸ ਡੇਰੇ ਦਾ ਇਤਿਹਾਸ ਸਾਡੇ ਦਰਸ਼ਕ ਵੀਰਾਂ ਦੇ ਨਾਲ ਮੈਂ ਤੁਸੀਂ ਦੱਸ ਦਿਓ ਕਿ ਕਦੋਂ ਇਹ ਡੇਰਾ ਜਿਹੜਾ ਬਣਿਆ?
ਉੱਨੀ ਸੌ ਚੁਰਾਸੀ ਵਿੱਚ।
ਉੱਨੀ ਸੌ ਚੁਰਾਸੀ ਦੇ ਵਿੱਚ ਅ, ਪਿਆਰੇ ਵੀਰੋ, ਇਹ ਡੇਰਾ ਜਿਹੜਾ ਬਣਿਆ ਔਰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮਿਸ਼ਨ ਲੈ ਕੇ ਇਹ ਜਿਹੜਾ ਅੱਗੇ ਵਧ ਰਿਹਾ। ਔਰ ਅ, ਬਾਬਾ ਜੀ, ਇਸ ਡੇਰੇ ਦੀ ਸੋ ਜਿਹੜੀਆਂ ਇੱਥੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਪੂਰੇ ਸੂਬਾ ਪੰਜਾਬ ਤੋਂ ਸੰਗਤਾਂ ਆਉਂਦੀਆਂ ਨੇ ਔਰ ਆਖਿਆ ਜਾਂਦਾ ਹੈ ਕਿ ਅ, ਭਗਵਾਨ ਅ, ਵਾਲਮੀਕ ਤੀਰਥ ਸਥਾਨ ਜਿਹੜਾ ਅੰਮ੍ਰਿਤਸਰ ਵਿਖੇ ਹੈ, ਉੱਥੇ ਵੀ ਇੱਥੋਂ ਸੰਗਤਾਂ ਲੈ ਕੇ ਜਾਂਦੀਆਂ ਨੇ, ਆਪਾਂ ਬੱਸਾਂ ਜਾਂਦੀਆਂ ਨੇ, ਉਹਦੇ ਬਾਰੇ ਕੀ ਕਹੋਗੇ?
ਬਾਬਾ ਜੀ, ਜਦੋਂ ਸੰਗਤਾਂ ਨੂੰ ਲੋੜ ਪੈਂਦੀ ਆ ਨਾ, ਤਾਂ ਉਦੋਂ ਸੰਗਤਾਂ ਇੱਥੋਂ ਬੱਸ ਕਰਾ ਕੇ ਤੇ ਲੈ ਜਾਂਦੇ ਆ, ਫਿਰ ਰਾਤ ਉੱਥੇ ਰਹਿੰਦੇ ਆ, ਸਵੇਰ ਨੂੰ ਵਾਪਸ ਆ ਜਾਂਦੇ ਆ।
ਬਾਬਾ ਜੀ, ਸਾਡੇ ਦਰਮਿਆਨ ਹੋਰ ਸੇਵਾਦਾਰ ਮੌਜੂਦ ਨੇ। ਹਾਂਜੀ ਬਾਬਾ ਜੀ, ਜੈ ਵਾਲਮੀਕ।
ਹਰ ਹਰ ਵਾਲਮੀਕੀ।
ਤੇ ਬਾਬਾ ਜੀ, ਕੀ ਕਹਿਣਾ ਡੇਰੇ ਬਾਰੇ? ਕਿਉਂਕਿ ਡੇਰਾ ਬਹੁਤ ਚੰਗੀਆਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ, ਭਗਵਾਨ ਵਾਲਮੀਕ ਮਹਾਰਾਜ ਜੀ ਉਹਨਾਂ ਦੇ ਮਿਸ਼ਨ ਨਾਲ, ਉਹਨਾਂ ਦੀ ਬਾਣੀ ਨਾਲ ਸੰਗਤਾਂ ਨੂੰ ਜੋੜਿਆ ਜਾਂਦਾ ਹੈ। ਕੀ ਕਹਿਣਾ ਤੁਹਾਡਾ?
ਮਹਾਰਾਜ ਜੀ, ਇੱਥੇ ਮਹਾਰਾਜ ਲਾਲਨਾਥ ਜੀ ਆਏ ਆ ਤੇ ਉਸ ਵਕਤ ਇਸ ਡੇਰੇ ਦੇ ਵਿੱਚ ਵੀ ਆ ਨਹਿਰ ਲਾਗੇ ਵਖ ਪੁਲ ਹੈ, ਇੱਥੋਂ ਦੀ ਕੋਈ ਲੰਘਦਾ ਨਹੀਂ ਸੀਗਾ। ਜਦ ਲੰਘਦਾ ਨਹੀਂ ਸੀਗਾ, ਉਹ ਹਰਿਦੁਆਰ ਪਹਿਲੇ ਉਹ ਗਏ ਸੀਗੇ, ਤਾਂ ਉੱਥੋਂ ਆਉਂਦੇ ਹੋਏ ਰਕਸ਼ੇ 'ਤੇ ਬੈਠੇ ਬੈਠੇ ਇੱਥੇ ਉਤਰ ਗਏ। ਕਹਿੰਦੇ ਨਹੀਂ, ਹੁਣ ਇੱਥੇ ਡੇਰਾ ਲਾ ਲੈਣਾ। ਤੇ ਉਦੋਂ ਬਾਅਦ 'ਚ ਤੀਸਰੇ ਕੁ ਦਿਨ ਮੈਂ ਮੈਨੂੰ ਪਤਾ ਲੱਗਾ ਵੀ ਮਹਾਰਾਜ ਇੱਥੇ ਬੈਠੇ ਆ। ਮੈਂ ਆਇਆ ਤੇ ਆ ਕੇ ਤੇ ਉਹਨਾਂ ਦੇ ਦਰਸ਼ਨ ਵੀ ਪਾਏ। ਤੋਂ ਪਹਿਲਾਂ ਵੀ ਸਾਡੇ ਕੋਲ ਆਉਂਦੇ ਹੁੰਦੇ ਸੀ ਮਹਾਰਾਜ ਲਾਲਨਾਥ ਮਹਾਰਾਜ ਜੀ, ਔਰ ਉਸ ਤੋਂ ਬਾਅਦ 'ਚ ਉਹ ਚੋਲਾ ਛੱਡ ਗਏ ਕੁਛ ਵਕਤ ਕਰਕੇ, ਪਤਾ ਨਹੀਂ ਮੈਨੂੰ ਹੁਣ ਯਾਦ ਨਹੀਂ ਹੈ ਕਿ ਕਿਹੜੇ ਸੰਨ 'ਚ ਚੋਲਾ ਛੱਡ ਗਿਆ। ਤੋਂ ਉਦੋਂ ਬਾਅਦ 'ਚ ਬਾਬਾ ਪ੍ਰਗਟ ਨਾਥ ਜੀ ਬੈਠ ਗਏ।
ਸੋ ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਡੇਰੇ ਦੇ ਨਾਲ ਬਾਬਾ ਜੀ ਜੁੜੇ ਹੋ?
ਮੈਂ ਇਸੇ ਡੇ- ਡੇਰੇ ਦੇ ਨਾਲ ਉਸੇ ਸਮੇਂ ਤੋਂ ਜੁੜਿਆ ਜੁੜਿਆ ਹੋਇਆ ਵਾਂ ਜਿਸ ਸਮੇਂ 'ਚ ਇੱਥੇ ਡੇਰਾ ਚਾਲੂ ਹੋਇਆ।
ਉੱਨੀ ਸੌ ਚੁਰਾਸੀ। ਸੋ ਇੱਥੇ ਦੇ ਦਰਬਾਰ ਦੇ ਜਿਹੜੇ ਡੇਰੇ ਦੇ ਸਮਾਗਮ ਨੇ ਸਾਲਾਨਾ ਕਰਵਾਏ ਜਾਂਦੇ, ਉਹ ਕਿਹੜੇ ਕਿਹੜੇ ਮਹੀਨੇ ਦੇ ਵਿੱਚ ਹੁੰਦੇ ਨੇ ਜਦੋਂ ਸੰਗਤਾਂ ਇਕੱਤਰ ਹੁੰਦੀਆਂ ਨੇ?
ਇੱਕ ਸਾਵਣ ਦਾ ਮਹੀਨਾ ਹੁੰਦਾ ਵਾ ਨੌ ਭਾਦੋਂ ਕਾ, ਜੋ ਲਵ ਕੁਸ਼ ਦਾ ਦੇ ਮਨਾਇਆ ਜਾਂਦਾ ਹੈ। ਉਦੋਂ ਬਾਅਦ 'ਚ ਬਾਬਾ ਲਾਲ ਨਾਥ ਜੀ ਦਾ ਮਨਾਇਆ ਜਾਂਦਾ ਵਾ ਤੇਈ ਮਾਰਚ ਨੂੰ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਦੂਸਰੇ ਸੇਵਾਦਾਰ ਜੀ ਮੌਜੂਦ ਨੇ। ਤੇ ਬਾਬਾ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਤੁਸੀਂ ਸੁਨੇਹਾ ਦੇਣਾ, ਬਸ ਮੈਸੇਜ ਦੇ ਦਿਓ। ਜੈ ਵਾਲਮੀਕੀ।
ਜੈ ਵਾਲਮੀਕੀ।
ਅਹ ਹਾਂਜੀ, ਸਾਡੇ ਦਰਮਿਆਨ ਅਹ ਇੱਕ ਹੋਰ ਸੇਵਾਦਾਰ ਮੌ- ਅਹ ਵੀਰ ਮੌਜੂਦ ਨੇ, ਅਹ ਸੰਗਤ ਦੇ ਵਿੱਚ ਆਏ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਵਾਲਮੀਕੀ।
ਹਾਂਜੀ, ਜੈ ਵਾਲਮੀਕੀ ਜੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਸਭ ਤੋਂ ਪਹਿਲਾਂ ਭਾਜੀ ਜੈ ਵਾਲਮੀਕੀ ਜੀ।
ਜੈ ਵਾਲਮੀਕੀ ਵੀਰ। ਔਰ ਅਹ ਵੀਰ, ਕੀ ਨਾਂ ਹੈ ਤੁਹਾਡਾ ਔਰ ਕਿ ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਭਾਜੀ ਕਰਮਜੀਤ ਸਿੰਘ ਹੈਗਾ ਤੇ ਮੈਂ ਪਿੰਡ ਪੱਤੜ ਖੁਰਦ ਦਾ ਰਹਿਣ ਵਾਲਾ ਹੈਗਾ ਤੇ ਅੱਜ ਆਇਆ ਸੀ, ਮੇਰੀ ਡਿਊਟੀ ਹੈਗੀ ਆ, ਮੈਂ ਜੀਓ ਦੇ ਵਿੱਚ ਜੋਬ ਕਰਦਾ ਵਾਂ। ਸੋ ਇੱਧਰ ਥੋੜ੍ਹਾ ਆਇਆ ਸੀ ਤੇ ਗੁਰੂ ਘਰ ਦੇ ਦਰਸ਼ਨ ਕਰਨੇ ਵੀ ਜ਼ਰੂਰੀ ਸੀਗੇ, ਲੰਘਦਾ ਪਿਆ ਸੀ ਤੇ ਰਹਿ ਨਹੀਂ ਹੁੰਦਾ ਆਪਣਾ ਗੁਰੂ ਘਰ ਦੇਖ ਕੇ ਇਸ ਕਰਕੇ।
ਸੋ ਅਹ ਜੇਕਰ ਡੇਰਾ ਰਹੀਮਪੁਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਦਰਬਾਰ ਦੇ ਨਾਲ ਜੁੜੇ ਹੋ?
ਭਾਜੀ ਗੱਲ ਕਰੀਏ, ਮੇਰੀ ਏਜ ਹੈਗੀ ਆ ਟਵੰਟੀ ਨਾਈਨ ਏਜ ਹੈਗੀ ਮੇਰੀ। ਸੋ ਸ਼ੁਰੂ ਤੋਂ ਹੀ ਪ੍ਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਦੇ ਲੜ ਲੱਗੇ ਹੋਏ ਆ ਤੇ ਬੜਾ ਕੁਝ ਪ੍ਰਮਾਤਮਾ ਨੇ ਦਿੱਤਾ ਹੈਗਾ। ਤੇ ਉਸ ਦੇ ਇਹ ਇਹਦੇ ਅਕੋਰਡਿੰਗ ਗੱਲ ਕਰੀਏ, ਮੇਰੇ ਬ੍ਰਦਰ ਹੈਗੇ ਆ, ਉਹਨਾਂ ਨੇ ਸਾਨੂੰ ਇਸ ਪਾਸੇ ਜੋੜਿਆ ਹੈਗਾ। ਲਾਲਾ ਪੱਤੜ ਜੀ ਉਹਨਾਂ ਦਾ ਨਾਮ ਹੈਗਾ ਵਾ ਤੇ ਉਹਨਾਂ ਨੇ ਸਾਨੂੰ ਜਦੋਂ ਦਾ ਇਸ ਚੀਜ਼ ਦੇ ਨਾਲ ਜੋੜਿਆ ਤੇ ਉਹ ਸਾਨੂੰ ਸਤਸੰਗ ਤੋਂ, ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਦਾ, ਸਾਨੂੰ ਨਾਲ ਲੈ ਕੇ ਇੱਥੇ ਆਉਂਦੇ ਹੈਗੇ ਰਹੀਮਪੁਰ ਡੇਰੇ ਤੇ, ਤੇ ਘੱਟੋ ਘੱਟ ਨਹੀਂ ਦਸ ਸਾਲ ਹੋ ਗਏ ਆ ਇਸ ਜੁੜੇ ਨਾਲ ਦੇ।
ਸੋ ਵੀਰ, ਅ, ਜੇਕਰ ਮਹਾਂਪੁਰਖਾਂ ਦੀ ਗੱਲ ਕਰੀਏ, ਅ, ਸਵਾਮੀ ਲਾਲ ਨਾਥ ਮਹਾਰਾਜ ਉਹਨਾਂ ਦੀ ਕਾਫੀ ਡਾਢੀ ਤਪੱਸਿਆ ਸੀ। ਸੋ ਜਿਹੜੇ ਇੱਥੇ ਤੱਕ ਇਸ ਡੇਰੇ ਨੂੰ, ਇਸ ਦਰਬਾਰ ਨੂੰ ਲੈ ਕੇ ਆਏ, ਸੋ ਉਹਨਾਂ ਦੇ ਨਾਲ ਜਿਹੜਾ ਅ, ਤੁਹਾਡੇ ਕਦੀ ਦਰਸ਼ਨ ਹੋਏ? ਤੁਸੀਂ ਉਸ ਸਮੇਂ ਆਉਂਦੇ ਸਨ ਮਹਾਰਾਜ ਉਹਨਾਂ ਦੇ ਸਮੇਂ ਦੇ ਵਿੱਚ?
ਨਹੀਂ ਭਾਜੀ, ਉਸ ਸਮੇਂ 'ਤੇ ਮੈਂ ਕਾਫੀ ਛੋਟਾ ਸੀਗਾ, ਮੈਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਸੀ। ਜਦੋਂ ਆਉਂਦੇ ਸੀ ਹੁਣ ਸੁਰਤ ਸੰਭਾਲੀ ਹੈਗੀ ਆ ਤੇ ਹੁਣ ਪਤਾ ਲੱਗਦਾ ਕਿ ਇਹ ਡੇਰਾ ਜਿਹੜਾ ਅਸਲ ਦੇ ਵਿੱਚ ਉਹਨਾਂ ਦਾ ਹੈਗਾ ਤੇ ਇਸ ਟਾਈਮ ਇੱਥੇ ਆਪਣੇ ਸੰਤ ਬਾਬਾ ਪ੍ਰਗਟ ਨਾਥ ਜੀ ਇਸ ਡੇਰੇ ਦੀ ਦੇਖ ਰੇਖ ਕਰ ਰਹੇ ਨੇ। ਤੇ ਇੱਧਰ ਤੁਹਾਨੂੰ ਮੈਂ ਦਿਖਾਉਣਾ ਬਾਅਦ ਦੇ ਵਿੱਚ, ਚਲੋ ਤੁਸੀਂ ਕੈਮਰਾ ਮਾਰ ਕੇ ਦਿਖਾ ਦਿਓ। ਹਾਲ ਕਾਫੀ ਵੱਡਾ ਹੈਗਾ ਤੇ ਕਾਫੀ ਇੱਥੇ ਪ੍ਰੋਗਰਾਮ ਹੁੰਦੇ। ਪ੍ਰਗਟ ਦਿਵਸ ਮਨਾਇਆ ਜਾਂਦਾ, ਲਵ ਕੁਸ਼ ਦਿਵਸ ਮਨਾਇਆ ਜਾਂਦਾ, ਬਾਬਾ ਲਾਲ ਨਾਥ ਜੀ ਦਾ ਮਨਾਇਆ ਜਾਂਦਾ ਹੈਗਾ ਪ੍ਰੋਗਰਾਮ, ਤੇ ਕਾਫੀ ਸੰਗਤ ਇੱਥੇ ਜੁੜਦੀ ਹੈਗੀ ਆ। ਤੇ ਗੱਲ ਕਰਦੇ ਹਾਂ, ਜਿੱਦਾਂ ਬਾਬਾ ਜੀ ਨਾਲ ਗੱਲ ਹੋਈ ਸੀਗੀ, ਇੱਥੇ ਨਾ ਸਭ ਤੋਂ ਵੱਡੀ ਗੱਲ ਇਹ ਆ, ਸਮਾਜ ਦੇ ਵਿੱਚ ਜਦੋਂ ਸੰਗਤ ਆਂਦੀ ਆ, ਕਿਸੇ ਨੂੰ ਵੀ ਬੱਸ ਦੀ ਲੋੜ ਪੈਂਦੀ ਤੇ ਇੱਥੋਂ ਬੱਸ ਲੈ ਕੇ ਜਾ ਸਕਦੇ ਹੈਗੇ ਆ। ਤੇ ਬਾਕੀ ਜਿੱਦਾਂ ਵੀ ਕੋਈ ਵੀ ਸੰਗਤ ਨੇ ਕਿਤੇ ਵੀ ਜਾਣਾ ਆਉਣਾ ਹੋਵੇ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਡੇਰੇ ਦੇ ਨਾਲ ਕੰਟੈਕਟ ਕਰੋ, ਤੁਹਾਨੂੰ ਫ੍ਰੀ ਬੱਸ ਮਿਲੇਗੀ। ਤੇ ਜਿੱਦਾਂ ਵੀ ਕਿਸੇ ਨੇ ਆਉਣਾ ਜਾਣਾ ਹੋਵੇ ਤੇ ਆ ਜਾ ਸਕਦਾ, ਫੈਸਿਲਿਟੀ ਸਾਰੀ ਦਿੱਤੀ ਜਾਂਦੀ ਹੈਗੀ।
ਅ, ਵੀਰ, ਮੇਰਾ ਸਵਾਲ ਤੁਹਾਨੂੰ ਹੈ ਕਿ ਜੇਕਰ ਸੂਬਾ ਪੰਜਾਬ ਦੀ ਗੱਲ ਕਰੀਏ ਆਪਾਂ, ਸੋ ਭਗਵਾਨ ਵਾਲਮੀਕ ਨਾਮ ਦੇ ਜਿਹੜੇ ਡੇਰੇ ਨੇ ਸੂਬੇ ਦੇ ਵਿੱਚ ਬਹੁਤ ਘੱਟ ਨੇ। ਸੋ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦਾ ਜਿਹੜਾ ਪ੍ਰਚਾਰ ਪ੍ਰਸਾਰ ਘੱਟ ਹੈ ਕਿ ਕਿਵੇਂ ਲੱਗਦਾ ਤੁਹਾਨੂੰ?
ਭਾਜੀ ਗੱਲ ਕਰੀਏ ਜਿਹੜਾ ਪ੍ਰਚਾਰ ਪ੍ਰਸਾਰ ਆ, ਅੱਗੇ ਦੇ ਨਾਲੋਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਅੱਗੇ ਆਇਆ ਸਾਡਾ ਸਮਾਜ। ਗੱਲ ਕਰੀਏ ਡੇਰਿਆਂ ਦੀ ਤੇ ਇੱਥੇ ਵੈਸੇ ਮੈਂ ਗੱਲ ਕਰਨ ਜਾ ਰਿਹਾ ਹੈਗਾ ਵਾਂ ਸੰਤ ਬੂਟਾ ਦਾਸ ਜੀ ਉੱਗੀ ਵਾਲੇ, ਸੰਤ ਬੂਟਾ ਦਾਸ ਜੀ ਭਰਮਤੋੜ ਉਹਨਾਂ ਦਾ ਨਾਮ ਹੈਗਾ ਆ। ਉਹ ਨਾ ਕਾਫੀ ਲੋਕਾਂ ਦੇ ਵਹਿਮ ਤੇ ਭਰਮ ਦੂਰ ਕਰ ਦਿੰਦੇ ਸੀਗੇ। ਉਹਨਾਂ ਦਾ ਲਾਗੇ ਪਿੰਡ ਹੈਗਾ ਉੱਗੀ, ਤੇ ਉਹਨਾਂ ਨੇ ਵੀ ਇਸ ਡੇਰੇ ਦੇ ਲਈ ਕਾਫੀ ਸੰਘਰਸ਼ ਕੀਤਾ ਹੈਗਾ ਵਾ। ਤੇ ਉਹਨਾਂ ਦਾ ਇਸ ਟਾਈਮ ਡੇਰਾ ਨਾ ਨਵੀਂ ਕਚਹਿਰੀ ਕਪੂਰਥਲਾ ਨੂਰਪੁਰ ਕਹਿ ਸਕਦੇ, ਨੂਰਪੁਰ ਦੋਨਾਂ ਦੇ ਵਿੱਚ ਉਹਨਾਂ ਦਾ ਡੇਰਾ ਬਣਾਇਆ ਗਿਆ, ਜਿਸ ਦੇ ਵਿੱਚ ਇਸ ਵਾਰ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਵਾ। ਨਵੰਬਰ ਦੇ ਮਹੀਨੇ ਉਹਨਾਂ ਦੀ ਬਰਸੀ ਹੁੰਦੀ ਆ। ਬਰਸੀ ਨੂੰ ਰਿਲੇਟਡ ਗਿਆਰਾਂ ਧੀਆਂ ਦੇ, ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ। ਭਾਜੀ ਬੜੀ ਖੁਸ਼ੀ ਹੁੰਦੀ ਜਦੋਂ ਇੱਦਾਂ ਦਾ ਕੋਈ ਕੰਮ ਸਮਾਜ ਦੇ ਵਿੱਚ ਹੁੰਦਾ। ਇਹ ਜਿਹੜੀ ਸੋਚ ਸੀਗੀ ਸੰਤ ਬੂਟਾ ਦਾਸ ਦੀ ਸੀਗੀ, ਉਹਨਾਂ ਨੂੰ ਸੀਗਾ ਕਿ ਸਾਡੇ ਸਮਾਜ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਹੋਣ। ਸੰਤ ਬੂਟਾ ਦਾਸ ਜੀ ਦੇ ਗੱਦੀ ਨਸ਼ੀਨ ਹੁਣ ਹੈਗੇ ਆ ਸੰਤ ਬਾਬਾ ਚਰਨਦਾਸ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਗਿਆਰਾਂ ਲੋੜਵੰਦ ਧੀਆਂ ਦੇ ਵਿਆਹ ਹੋਏ ਆ। ਤੇ
ਇਹ ਵੀ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਜਿਹੜੀਆਂ ਲੋੜਵੰਦ ਧੀਆਂ, ਗਰੀਬ ਧੀਆਂ ਜਿਨ੍ਹਾਂ ਦੇ ਵਿਆਹ ਇਹ ਕਰਾਏ ਜਾਂਦੇ ਨੇ, ਇਹ ਬਰਸੀ ਸਮਾਗਮ ਮੌਕੇ ਹੁੰਦੇ ਨੇ ਸਾਲਾਨਾ?
ਹਾਂਜੀ ਭਾਜੀ, ਇਹ ਇਸ ਟਾਈਮ ਹੀ ਸ਼ੁਰੂ ਕੀਤਾ, ਯਾਨੀ ਕਿ ਫਸਟ ਟਾਈਮ ਕੀਤਾ ਹੈ ਤੇ ਬਹੁਤ ਹੀ ਵਧੀਆ ਉਪਰਾਲਾ ਹੋਇਆ। ਉਹਦੇ ਵਿੱਚ ਧੀਆਂ ਨੂੰ ਜੋ ਵੀ ਲੋੜਵੰਦ ਧੀਆਂ ਸੀ, ਕਿਉਂਕਿ ਭਾਜੀ ਗੱਲ ਕਰੀਏ ਸਮਾਜ ਦੇ ਵਿੱਚ ਇਹੋ ਜਿਹੀਆਂ ਵਿਚਰ ਰਹੀਆਂ ਧੀਆਂ ਦੀ, ਕੁਛ ਇੱਕ ਪਰਿਵਾਰ ਇੱਦਾਂ ਦੇ ਵੀ ਹੈ ਜਿਹਨਾਂ ਦਾ ਮਾਂ ਪਿਓ ਨਹੀਂ ਸੀਗਾ, ਤੇ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਜੋ ਵੀ ਇਸ ਟਾਈਮ ਗੱਦੀ ਨਸ਼ੀਨ ਚਰਨਦਾਸ ਜੀ ਹੈਗੇ ਆ, ਉਹਨਾਂ ਨੇ ਆਪਣਾ ਹੱਥ ਦੇ ਕੇ ਉਹਨਾਂ ਨੂੰ ਜਾਣੀ ਕਿ ਆਸ਼ੀਰਵਾਦ ਦੇ ਕੇ ਉਹਨਾਂ ਦਾ ਕੰਨਿਆਦਾਨ ਆਪ ਕੀਤਾ ਆ। ਬਹੁਤ ਵੱਡਾ ਉਪਰਾਲਾ, ਬੜੀ ਖੁਸ਼ੀ ਹੁੰਦੀ ਹੈ ਇੱਦਾਂ ਦੇ ਜਦੋਂ ਸਮਾਗਮ ਹੁੰਦੇ ਆ ਸਮਾਜ ਦੇ ਵਿੱਚ। ਤੇ ਚਲੋ ਦੇਖਣਾ ਚਾਹੀਦਾ ਵਾ, ਤੇ ਹੋਰ ਵੀ ਸਮਾਜ ਨੂੰ ਬੇਨਤੀ ਹੈਗੀ ਆ ਕਿ ਅੱਗੇ ਤੋਂ ਅੱਗੇ ਵਧਣਾ ਚਾਹੀਦਾ ਵਾ।
ਸੋ ਐਂਡ ਦੇ ਵਿੱਚ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਹਲਕਾ ਨਕੋਦਰ ਔਰ ਸੂਬਾ ਪੰਜਾਬ ਸਮੇਤ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ, ਜਿਹੜਾ ਭਗਵਾਨ ਵਾਲਮੀਕ ਨਾਮ ਲੇਵਾ ਸੰਗਤਾਂ ਨੇ, ਉਹਨਾਂ ਨੂੰ ਕੀ ਸੁਨੇਹਾ, ਕੀ ਮੈਸੇਜ ਹੈ ਤੁਹਾਡਾ ਐਂਡ ਵਿੱਚ?
ਸੁਨੇਹਾ ਭਾਜੀ ਸੰਗਤਾਂ ਨੂੰ ਇਹੀ ਆ, ਵੱਧ ਤੋਂ ਵੱਧ ਸਮਾਜ ਦੇ ਨਾਲ ਇਕਜੁੱਟਤਾ ਬਣਾ ਕੇ ਰੱਖੋ। ਕਿਤੇ ਸਮਾਜ ਤੇ ਔਕੜ ਪੈਂਦੀ, ਇਕੱਠੇ ਹੋਵੋ, ਕਿਉਂਕਿ ਸਾਡਾ ਸਮਾਜ ਇਹਨਾਂ ਕੰਮਾਂ ਦੇ ਵਿੱਚ ਹੀ ਅੱਗੇ ਹੈਗਾ। ਹੁਣ ਤੁਸੀਂ ਇੱਥੇ ਆਏ ਆ, ਚਲੋ ਮੈਂ ਵੀ ਕੁਦਰਤੀ ਮੱਥਾ ਟੇਕਣ ਆਇਆ ਸੀਗਾ, ਦਰਸ਼ਨ ਕਰਨ ਆਇਆ ਸੀਗਾ ਗੁਰੂ ਘਰ ਦੇ, ਤੇ ਚਲੋ ਤੁਸੀਂ ਮੈਨੂੰ ਕੁਦਰਤੀ ਮਿਲੇ ਹੈਗਾ, ਮਹਾਰਾਜ ਬਾਬਾ ਜੀ ਦੇ ਦਰਸ਼ਨ ਹੋਏ ਆ।
ਤੇ ਕੋਸ਼ਿਸ਼ ਇਹ ਹੈਗੀ ਹੈ ਕਿ ਗੁਰੂ ਘਰ ਦੇ ਵਿੱਚ ਰੌਣਕ ਰਹਿਣੀ ਜ਼ਰੂਰੀ ਹੈਗੀ ਆ। ਸੋ ਆਪਾਂ ਹੋਰ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ। ਚਲੋ ਮੈਂ ਕਿਸੇ ਵੀ ਧਾਰਮਿਕ ਸਥਾਨ ਦੀ ਕੋਈ ਬੁਰਾਈ ਨਹੀਂ ਕਰਦਾ ਹੈਗਾ। ਮੇਰੀ ਕੋਸ਼ਿਸ਼ ਇਹੀ ਆ ਸਮਾਜ ਨੂੰ ਕਿ ਆਪਣੇ ਗੁਰੂ ਘਰਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਟਾਈਮ ਕੱਢ ਕੇ ਜ਼ਰੂਰ ਪਹੁੰਚਿਆ ਕਰੋ। ਸੇਵਾ ਦੀ ਲੋੜ ਬਹੁਤ ਹੁੰਦੀ ਆ। ਪਹਿਲਾਂ ਤਾਂ ਸਾਡਾ ਸਮਾਜ ਸੇਵਾ ਕਰਕੇ ਹੀ ਖੁਸ਼ ਨਹੀਂ ਹੈਗਾ। ਜੇ ਕਰਦੇ ਆ ਤੇ ਇਹ ਚਲੋ ਮੈਂ ਹੁਣ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਗਾ, ਸਿੱਧੀ ਭਾਸ਼ਾ ਦੇ ਵਿੱਚ ਦੱਸੂਗਾ, ਪਹਾੜਾਂ ਵੱਲ ਬਹੁਤ ਜਾਂਦੇ ਹੈਗੇ ਆ। ਕਿਉਂਕਿ ਮੈਂ ਮਾੜਾ ਨਹੀਂ ਕਹਿੰਦਾ ਕਿਸੇ ਦੇਵੀ ਦੇਵਤੇ ਨੂੰ ਕਿਤੇ ਵੀ, ਕਿਉਂਕਿ ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ, ਅਗਰ ਸੋਚ ਕੇ ਦੇਖਿਆ ਜਾਵੇ ਤੇ ਸਾਡੇ ਲਈ। ਹੁਣ ਮੈਂ ਗੱਲ ਕਰਦਾ ਡਾਕਟਰ ਅੰਬੇਡਕਰ ਬਾਬਾ ਸਾਹਿਬ ਜੀ ਦੀ, ਠੀਕ ਹੈ ਜੀ। ਸਭ ਤੋਂ ਵੱਡੇ ਸਾਡੇ ਗੁਰੂ ਉਹ ਆ ਦੇਖਿਆ ਜਾਵੇ ਤੇ ਉਹਨਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਵਾ। ਜਿਹੜੇ ਸਾਡੇ ਹੱਕ ਅਧਿਕਾਰ ਸੀਗੇ ਉਹ ਹੁਣ ਖੋਏ ਜਾ ਰਹੇ ਹੈਗੇ ਆ ਤੇ ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ ਹੈਗਾ। ਸੋ
ਸੋ ਤੁਹਾਡੇ ਕਹਿਣ ਤੋਂ ਭਾਵ ਕਿ ਕੌਮ ਦੇ ਵਿੱਚ ਜਿਹੜਾ ਪੂਰਾ ਇਕੱਠ, ਇਕਜੁੱਟਤਾ ਚਾਹੀਦੀ ਹੈ, ਉਹਦਾ ਸੁਨੇਹਾ ਤੁਸੀਂ ਵੰਡ ਰਹੇ ਹੋ।
ਜੀ, ਗੱਲ ਕਰਦੇ ਆ ਸਮਾਜ ਦੀ ਜਿਹੜੀ ਇਕਜੁੱਟਤਾ ਦੀ। ਸੋ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਚੱਲਦੀ ਪਈ ਸੀਗੀ। ਉਹਨਾਂ ਨੇ ਬੜਾ ਹੀ ਸਮਾਜ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਦੇਖੋ ਕਾਨੂੰਨ ਬਣਾਏ ਹੋਏ ਆ, ਉਹ ਜਿਹੜੇ ਕਾਨੂੰਨ ਤੋੜਨੇ ਬੜੇ ਔਖੇ ਹੋ ਗਏ ਆ। ਕਿੰਨੇ ਕਿੰਨੇ ਵੱਡੇ ਸਰਕਾਰਾਂ ਦੇ ਵੱਲੋਂ ਧਰਨੇ ਲਗਾਏ ਜਾਂਦੇ ਹੈਗੇ ਦੇਖਿਆ ਜਾਵੇ ਤੇ ਬੜਾ ਸੰਘਰਸ਼ ਕਰ ਰਹੀ ਹੈ ਸਰਕਾਰ ਉਹਨਾਂ ਕਾਨੂੰਨਾਂ ਨੂੰ ਤੋੜਨ ਵਾਸਤੇ। ਸੋ ਗੱਲ ਕਰਦੇ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ ਪਿਆ ਕਿ ਉਹ ਸਾਡਾ ਸਮਾਜ ਉਸ ਚੀਜ਼ ਦਾ ਫਾਇਦਾ ਨਹੀਂ ਲੈ ਰਿਹਾ ਹੈਗਾ, ਕਿਉਂਕਿ ਹੋਰਾਂ ਚੀਜ਼ਾਂ ਦੇ ਮਗਰ ਭੱਜਿਆ ਫਿਰਦਾ, ਪਰ ਜਿਹੜੀ ਚੀਜ਼ਾਂ ਸਹੀ ਨਹੀਂ ਹੈਗੀਆਂ, ਉਹਨਾਂ ਦੇ ਲਈ ਹਾਨੀਕਾਰਕ ਹੈਗੀਆਂ। ਜਿੱਦਾਂ ਕਿ ਇੱਕ ਨਸ਼ਾ ਚੱਲ ਰਿਹਾ ਹੈਗਾ, ਨਸ਼ੇ ਦੇ ਕੋਹੜ ਵਾਂਗੂ ਚੀਜ਼ਾਂ, ਸਮਾਜ ਉਹਨਾਂ ਦਾ ਫਾਇਦਾ ਜ਼ਰੂਰ ਲੈ ਰਿਹਾ, ਪਰ ਉਹਦਾ ਬੈਨੀਫਿਟ ਇਹਨਾਂ ਨੂੰ ਕੋਈ ਨਹੀਂ ਹੋਣਾ। ਸੋ ਕੋਸ਼ਿਸ਼ ਕਰੋ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਰੋਟੀ ਚਾਹੇ ਅੱਧੀ ਖਾ ਲਓ, ਕੋਈ ਜਿੱਦਾਂ ਵੀ ਹੈਗੀ। ਚਲੋ ਸਾਡੇ ਮਾਂ ਪਿਓ ਨੇ ਸਾਨੂੰ ਪੜ੍ਹਾਇਆ ਤੇ ਹੈਗਾ ਵਾ। ਚਲੋ ਜੋਬ ਨਹੀਂ ਮਿਲੀ ਗੱਲ ਵੱਖਰੀ ਹੈਗੀ ਆ, ਪ੍ਰਾਈਵੇਟ ਜੋਬ ਕਰਦਾ ਵਾਂ, ਵਧੀਆ ਜੋਬ ਹੈਗੀ ਆ ਤੇ ਸਟੱਡੀ ਜ਼ਰੂਰੀ ਹੈਗੀ ਆ ਸਭ ਤੋਂ ਪਹਿਲਾਂ ਤੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵਾਂ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਵੀਰ ਜਿਹੜੇ ਇਸ ਅ, ਡੇਰੇ ਵਿਖੇ ਆਏ ਔਰ ਕਾਫੀ ਚੰਗਾ ਮੈਸੇਜ ਦਿੱਤਾ ਕਿ ਕੌਮ ਨੂੰ ਇਕਜੁੱਟਤਾ ਦੇ ਨਾਲ ਇਕਜੁੱਟ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਵੀ ਚਾਹੀਦਾ ਹੈ ਔਰ ਆਪਣੇ ਜਿਹੜੇ ਭਗਵਾਨ ਵਾਲਮੀਕ ਅ, ਨਾਮ ਲੇਵਾ ਜਿੰਨੇ ਵੀ ਡੇਰੇ ਨੇ ਉਹਨਾਂ ਦੇ ਨਾਲ ਜੁੜਨਾ ਚਾਹੀ- ਚਾਹੀਦਾ ਹੈ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਅਜੇ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।